ਚੱਲੇ ਆਪਾਂ ਹੁਣ ਕਿਰਨ ਦੀਦੀ ਹੁਣਾਂ ਵੱਲ। ਪਤਾ ਨਹੀਂ ਘਰ ਹੈ ਕਿ ਨਹੀਂ ਹੈ, ਗੱਡੀ ਤੇ ਗਈ ਸੀ ਕਿਤੇ ਭਾਜੀ ਦੇ ਨਾਲ ਬਾਜ਼ਾਰ ਬਜ਼ੂਰ। ਹੈਂ,
ਧੁੱਪ
ਧੁੱਪ ਬਹੁਤ ਜ਼ਿਆਦਾ ਏ। ਅਸੀਂ ਆਏ ਮਠਿਆਈ ਲੈਣ ਵਾਸਤੇ ਕਿਰਨ ਦੀਦੀ ਵਾਸਤੇ। ਮਠਿਆਈ ਆਪਾਂ ਲੈ ਲਈ, ਹੁਣ ਚੱਲੇ ਆ। ਕਰੋ ਚੈੱਕ, ਵੈਰਾਈਟੀ ਲੱਗੀ ਕਿ ਨਹੀਂ। ਅਸੀਂ ਆਏ ਸਰਨੇ ਦੀ ਦੁਕਾਨ ਤੇ ਹੁਣ ਇੱਥੇ ਹਰ ਫਤਿਹ ਵਾਸਤੇ ਸੂਟ ਦੇਖਣ। ਅੱਛਾ,
ਨਹੀਂ, ਕੋਟਨ ਦਾ ਨਹੀਂ, ਗਰਮ ਚ ਕਰ ਰੰਗ।
ਕਾਟਨ ਜੀ। ਗਰਮ ਚ ਪੰਜਾਬੀ।
ਐਵੇਂ
ਉਹ ਥੋੜੀ ਪਈ ਆ ਵੀ ਪਈ ਆ।
ਨਿੱਕੀ ਕਿੱਥੇ?
ਘਰ ਸਾਡੇ ਗਏ।
ਘਰੇ ਉਹਨੇ ਕੋਈ ਨਹੀਂ ਵੇਖਣ ਦੇਣਾ ਸੀ।
ਮਤਲਬ ਇਸ ਤੋਂ ਇਲਾਵਾ ਕੁਛ ਆਇਆ ਹੋਵੇ ਕਿ ਨਹੀਂ?
ਇਸ ਤੋਂ ਇਲਾਵਾ ਨਵੀਂ ਨਹੀਂ ਹੋਈ ਕੁਛ।
ਨਹੀਂ ਨਹੀਂ, ਕੁਛ ਨਹੀਂ।
ਲੈ ਵੀ ਸਾਨੂੰ ਤੇ ਜੀ ਆਰ ਵਾਲਿਆਂ ਦਾ ਅਸੀਂ ਤੇ ਲੈ ਲਏ ਗਿਫਟ। ਕਿਰਨ ਦੀਦੀ ਹੁਣਾਂ ਜੋਗਾ ਥੋੜਾ ਸਮਾਨ ਲੈ ਲਿਆ, ਥੋੜਾ ਲੈਣਾ ਅਜੇ ਆਪਾਂ ਸਮਾਨ ਹੋਰ।
ਡੇਢ ਸੌ ਥੋੜ੍ਹੀਆਂ ਕਿਲੋ ਦੇ।
ਅੱਛਾ ਅੱਛਾ ਅੱਛਾ। ਇੱਕ ਆ ਅਨਾਰਾਂ ਦਾ ਡੱਬਾ ਲੈ ਲਿਆ ਵਾ ਨਾਲ। ਚਲੋ ਹਾਂਜੀ, ਵਧਾਈਆਂ ਤੁਹਾਨੂੰ ਭਾਈ ਬਹੁਤ ਬਹੁਤ ਦੀਵਾਲੀ ਦੀਆਂ। ਤੁਹਾਨੂੰ ਵੀ ਕਾਕਾ ਜੀ, ਕਾਕਾ ਜੀ ਤੁਹਾਨੂੰ ਵੀ। ਆਹੋ ਹਾਂ,
ਮੈਂ ਆਪਣੇ ਸੂਟ ਦਿੱਤਾ ਹੀ ਲਾਗੇ ਸੀਣ ਵਾਸਤੇ ਤੇ ਉਹ ਦੇਣ ਹੀ ਨਹੀਂ ਡਈ। ਮੈਂ ਕਿਹਾ ਪਾਉਂਗੀ, ਉਹ ਪਤਾ ਨੀ ਕਿੱਥੇ ਗਈ, ਫੇਰਾ ਹੀ ਵੱਜਿਆ ਦੁਕਾਨ।
ਕਿਉਂ ਨਵਾਂ ਛੁੱਟੂ ਪਾਇਆ ਵਾ? ਆ ਲੱਡੂ ਲੱਡੂ ਚੂਹਾ ਆ ਇਹਨਾਂ ਕਰਦਾ ਹੀ।
ਹਾਂ, ਜਾਂਦਾ ਹੁੰਦਾ।
ਹਾਂ, ਹੁਣ ਲੋ ਹੋਈ ਕਿ ਨਹੀਂ? ਕਹਿੰਦੀ ਤੇ ਪਾਣੀ ਦਾ। ਅੱਛਾ ਅੱਛਾ, ਇਹ ਤੇ ਐ ਜਿੰਨਾਂ ਨੇ ਡਾਂਸ ਕਰਨ ਲੱਗਾ ਤੇਰੇ ਨਾਲ।
ਚੁੱਪ ਕਰ ਗਿਆ।
ਫੇਰ ਕਰਦੇ ਆ ਆ
ਫਤਿਹ, ਪਾਪਾ ਕਿੱਥੇ? ਪਾਪਾ ਕਹਿ ਦੋ, ਪਾਪਾ ਕਹਿੰਦਾ ਕਿ ਪਾਪਾ ਬੜਾ ਸੋਹਣਾ ਕਹਿੰਦਾ ਹੁੰਦਾ ਪਾਪਾ।
ਉਹ ਪਾਪਾ ਕਹਿੰਦਾ ਵਾ, ਪਾਪਾ ਕਹਿੰਦਾ ਹੈ।
ਕੀ ਕਰਦਾ ਬਟੋਰੂ ਰਾਮ?
ਆ ਹਾਈ ਹਾਂ ਹਾਂ, ਇੱਧਰ ਵੇਖ, ਇੱਧਰ ਵੇਖ ਹਰ ਫਤਿਹ ਆਈ।
ਵੇਖੀ ਟੈਂਟ ਨਾ ਬਣਾਣੀ ਮਗਰੋਂ।
ਅੱਛਾ, ਵੇਖ ਕਿੱਦਾਂ ਲੱਗਦੇ।
ਆ
ਆ ਆ
ਆ ਆ।
ਉਹ ਕਿੰਨਾ ਹੱਸਦਾ ਈ ਆ।
ਲੈ ਇੱਧਰ ਆ ਗਏ ਸਮੋਸੇ, ਸਮੋਸੇ ਖਾਈਏ ਹੁਣ ਆਪਾਂ ਪਹਿਲਾਂ ਦੇ।
ਜੀ ਖਾਈਏ, ਮੈਂ ਖਾ ਲੂੰ।
ਪੀ ਲਓ ਵੀ ਲਓ, ਚੱਕ ਲਓ ਕੰਮ, ਚੱਕ ਲਓ ਚੱਕ ਲਓ। ਆ
ਵੈਸੇ ਤੇਰੇ ਵਾਸਤੇ ਕਢਾ ਕੇ ਲਿਆਂਦੇ ਪਕੌੜੇ।
ਸੰਦੀਪ ਵੀ ਖਾਂਦੀ ਹੁੰਦੀ
ਪਰ
ਮੈਂ ਕਿਹਾ ਸਿਹਤ ਬਣ ਜੇ ਮੁੰਡੇ ਦੀ।
ਬ੍ਰੈਡ।
ਭਾਜੀ ਕਹਿੰਦੇ ਵੀ ਮੈਂ ਤਾਂ ਖਾਣ ਲੱਗਾ, ਮੇਰਾ ਸਾਲਾ ਪਤਲਾ ਬੜਾ ਆ ਤੇ ਆ ਬ੍ਰੈਡ ਵਾਲੇ ਕੱਢ ਜਰਾ। ਚੱਲ ਇਹੋ ਖਾਣੇ ਯਾਰ, ਲੈ ਫਿਰ ਯਾਰ ਆਹ ਟੁੱਟਦਾ ਨਹੀਂ ਕੰਮ, ਇਹ ਕੈਂਚੀ ਜੀ ਲਿਆ ਨਹੀਂ ਤੇ ਆ ਆ ਟੁੱਟਾ ਹੀ।
ਪਤਾ ਨੀ ਮਿਰਚ ਖਾਣੀ ਕਿ ਨਹੀਂ ਇਹਨੇ।
ਹਾਂ ਨਾ ਇਹ ਕੌਣ ਆਇਆ ਓਏ?
ਆ ਗਈ।
ਉਹ ਤੇਰਾ ਭਲਾ ਹੋ ਜੀ ਓਏ, ਇਹ ਹਰਗੁਣ ਆਇਆ ਈ।
ਆ ਕੇ ਪਾਇਆ ਵਾ? ਦੇ ਦੇ ਮੈਨੂੰ।
ਕੋ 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 ਇਹ ਨੈਕਲਸ ਪਾਇਆ ਨਾ ਵੇ ਲੈ ਹੈ ਸੂਟ ਦਿੱਤਾ ਕਿ ਸੂਟ ਪੰਜਾਂ ਮਿੰਟਾਂ ਚ ਹੁਣ ਬਾਇਓ।
ਆ ਜਾ ਚੀਜੀ ਖਾ ਲਾ। ਹਰ ਫਤਿਹ ਖਾ ਲਿਆ। ਲੈ
ਚਾ ਚੀਜੀ ਖਾਓ, ਚੀਜੀ ਖਾਓ। ਉਹ ਆਪ ਤੇ ਚੀਜੀ ਖਾਣ ਦੇ ਪੁੱਤ, ਖਾਣ ਦੋ ਚੀਜੀ। ਸ਼ਾਬਾਸ਼।
ਲੈ ਹਰਗੁਣ, ਅਦਰਕ ਹੀ
ਹਰਗੁਣ ਵੀ ਖਾਊਗੀ ਚੀਜੀ ਹੁਣ, ਹਰਗੁਣ ਵੀ ਖਾਊਗੀ।
ਹਰਗੁਣ ਵੀ ਖਾਊਗੀ।
ਖਾਓ ਖਾਓ, ਬਾਹਰ ਲੱਗੀ ਓਏ, ਆ ਤੋਤਿਆਂ ਨੂੰ ਬਾਹਰ ਕੱਢੀ ਜਾਣਾ ਵਾ।
ਚਾਹ ਪੀ ਜਾਓ। ਹਾਂਜੀ।
ਨਾ ਮੈਂ ਨਾ ਚਮਚ
ਤੁਸੀਂ ਸੀ ਲੱਗੀ ਹਰ ਫਤਿਹ ਦਾ ਸੂਟ।
ਪਰ ਮੈਂ ਸੂਟ ਦੇ ਰਹਿਣ ਦੇਣਾ ਇਹਦਾ ਇਹਦਾ ਕੱਲੇ ਸੂਟ ਲੈ ਗਿਆ।
ਨਾ ਨਾ ਅਨਾਰ
ਇਹ ਅਸਤਬਾਜੀ ਲਿਆਂਦੀ ਆ ਉਹਦੇ ਨਾਲ।
ਨਹੀਂ ਨਹੀਂ
ਤੇ ਉਹ ਫਰੂਟ ਕਿੱਥੇ ਈ?
ਫਰੂਟ ਨਹੀਂ
ਫਰੂਟ ਨਾ ਠੀਕ ਹੈ।
ਨਹੀਂ ਨਹੀਂ ਕੋਈ ਨਹੀਂ।
ਵਧਾਈਆਂ ਭਈ ਤੁਹਾਨੂੰ ਦੀਵਾਲੀ ਦੀਆਂ, ਤੁਹਾਨੂੰ ਭਾਜੀ ਬਹੁਤ ਬਹੁਤ ਜੀ। ਹਰ ਫਤਿਹ ਪੁੱਤ ਤੈਨੂੰ ਵੀ।
ਆ ਰਹਿਣ ਦੇਣਾ ਸੀ, ਸਾਲ ਜਾ ਕੇ ਚਾਹ ਵੀ ਖਾ ਲਿਆ।
ਨਹੀਂ ਨਹੀਂ
ਤੂੰ ਏਦਾਂ ਕਰ, ਫੜ ਕੇ ਹਰ ਫਤਿਹ ਨੂੰ ਦੇ ਦੇ ਫਿਰ, ਨਹੀਂ ਫੜਦੇ ਇਹਦੇ
ਆਪੇ ਪਾੜ ਦੂਗੀ।
ਹੈਂ। ਚੱਲ ਜਾ ਜਾ,
ਓਏ
ਆ, ਲੈ ਪਾੜ ਪਾੜ ਜਾਣੇ।
ਹਾਂਜੀ।
ਆਵਾਜ਼ ਤਾਂ ਦੇ ਤੂੰ, ਆਵਾਜ਼ ਨਹੀਂ, ਜ਼ੋਰ ਚ ਦੇ ਆਵਾਜ਼ ਸੁਣੀ ਨੀ।
ਲਓ ਬਾਏ, ਸਤਿ ਸ਼੍ਰੀ ਅਕਾਲ।
ਚਲੋ ਠੀਕ ਆ।
ਸਤਿ ਸ਼੍ਰੀ ਅਕਾਲ, ਵਧਾਈਆਂ ਦੀਵਾਲੀ ਦੀਆਂ ਵਧਾਈਆਂ।
ਬੋਲੇ ਆ ਲਾਤੀ ਇਹਨੇ, ਆ ਸੁੱਟਣਾ ਦਵੇ ਕਿਤੇ।
ਆਪਾਂ ਨਾ ਗੱਲ ਚ।
ਦਾਦਾ ਪੋਤਰੀ ਜਾਣ ਡਈ ਆ। ਖਾਣੀ ਤੇ ਖਾ ਲੈ, ਇੱਕ ਦੀ ਮਟਰੀ ਖਾਣੀ ਹੈ, ਮੈਂ ਤਾਂ ਖਾਣ ਲੱਗਾ। ਖਾਣੀ ਆ ਮੈਂ? ਹਾਂ, ਮੈਂ ਲੈਣ ਵਾਸਤੇ ਆਇਆ ਸਲੂਨ ਤੇ, ਜਿਹੜਾ ਸਾਡਾ ਸਟਾਫ ਆ ਉਹਦੇ ਵਾਸਤੇ ਮਠਿਆਈ ਦੇ ਡੱਬੇ ਲੈਣ ਵਾਸਤੇ। ਕਰੋ ਕਰੋ ਸਫਾਈ ਸਰ ਜਣੇ, ਵੈਰੀ ਗੁੱਡ ਵੈਰੀ ਗੁੱਡ। ਹਾਂਜੀ ਲੈ ਵੀ ਆ ਬਾਈ ਹੁਣੀ ਗੇਟ ਬਣਾ ਗਏ ਆ, ਕਿੱਦਾਂ ਸਾਰੇ ਜਣੇ ਦੱਸੇ ਵਧੀਆ ਬਣਿਆ? ਕਰੋ ਚੈੱਕ ਜਰਾ, ਠੀਕ ਆ। ਬਣਾਉਣਾ ਚਾਹੁੰਦਾ ਮੈਂ ਬਾਈ ਦਾ ਕੰਟੈਕਟ ਨੰਬਰ ਮੈਂਸ਼ਨ ਕਰ ਦੇਣਾ, ਸਾਰੇ ਜਣੇ ਉਹਨਾਂ ਨਾਲ ਗੱਲਬਾਤ ਕਰ ਸਕਦੇ। ਬਟਾ ਇਹ ਬਾਈ ਹੈਗਾ ਕਾਦੀਆਂ ਸ਼ਹਿਰ ਦਾ ਰਹਿਣ ਵਾਲਾ। ਕਰੋ ਚੈੱਕ। ਓਏ ਜੀ ਇਹ ਲਿਆ ਨਹੀਂ ਖੜਿਆ ਜਾਣ ਡਿਆ ਮੰਦੇ ਦੇ। ਓਕੇ ਕੋਈ ਆਫਰ ਲਾਉਣੀ ਅੱਧੀ ਰਾਤ ਓਏ?
ਕਾਤੇ ਜਾਣਾ ਵਾ?
ਹੁਣ ਲੱਗਣ ਡੀਆਂ ਵਧੀਆ। ਕਿਉਂ ਲੜੀਆਂ ਕਰੋ ਚੱਕ ਭਾ, ਓਕੇ ਰਿਪੋਰਟ ਹੋਏਗਾ ਨੀ ਕੰਮ। ਇੱਥੇ ਆ ਗਏ ਹੁਣ ਪਟਾਕੇ ਲੈਣ ਵਾਸਤੇ। ਕਿਹੜੇ ਕਿਹੜੇ ਲੈਣੇ ਕਰਾਓਗਾ ਮਿੰਟ ਮਿੰਟ। ਆਹ ਦੇ ਦੇ ਯਾਰ, ਇਹਦੇ ਨਾਲ ਦੇ ਦੋ ਤਿੰਨ ਪੈਕਟ ਦੇ ਦੇ। ਪੀਸ ਇੱਕ ਘੱਟ ਹੋਇਆ ਨਾ ਤੇ ਤੈਨੂੰ ਰਗੜਨਾ ਹੀ, ਮੈਂ ਤੈਨੂੰ ਦੱਸਦਾ ਗੱਲ।
ਕਾਸ਼ ਨੇ ਦੁਕਾਨ ਲਈ ਹੈ।
ਹਾਂ, ਆ ਆ ਚੱਲੂਗਾ ਪੰਜ ਕੁ ਮਿੰਟ।
ਹਾਂਜੀ।
ਇਹ ਤੋਂ ਵੱਡੀਆਂ ਚਾਹੀਦੀਆਂ ਰੱਖਣੀਆਂ। ਆਹ ਜਿਹੜੀ ਲੈ ਵੀ ਇਧਰ ਭਰਾ ਨੂੰ ਸਮਾਨ ਡਿਆ ਜਾਣਾ, ਚੱਲ ਗਿਆ ਘਰ ਆਪਣੇ ਤੁਰ ਕੇ। ਆ ਵੀਰ ਨੇ ਸਪੈਸ਼ਲ ਲਿਆਂਦਾ ਇਸੇ ਕੰਮ ਵਾਸਤੇ ਹੀ।
ਪਾਦੋ ਸਨੈਪ ਦੀ।
ਕਾਸ਼।
ਫਿਰ ਬੰਦ ਹੋ ਗਈ, ਫਿਰ ਚੱਲ ਪਈ।
ਹੈਂ, ਬੰਦ ਹੋ ਗਈ?
ਸਨੈਪ ਬੰਦ ਹੋ ਗਈ ਦੁਪਹਿਰੇ।
ਅੱਛਾ, ਅਸੀਂ ਚਲਾਉਂਦੇ ਨਹੀਂ, ਸਾਡੇ ਨਾਲ ਭਾਵੇਂ ਅੱਜ ਹੋ ਜੇ ਭਾਵੇਂ ਕੱਲ੍ਹ ਹੋ ਜੇ। ਕਿਉਂ ਕਰੋ ਚੱਕ ਫਿਰ। ਅੱਜ ਵੀਰ ਕੋ ਮਾਇਆ ਬੋਲਦੀ ਵਾਵਾ। ਹੈਂ, ਅੱਜ ਦੁੰਬੀ ਵਾਲ ਦੇ ਸਾਰੇ ਪੈਸੇ ਇਕੱਠੇ ਕੀਤੇ ਹੀ।
ਆਪਾਂ ਡਾਈ ਜਾਂਦੇ ਆ, ਰੱਬ ਦੇਈ ਜਾਂਦਾ, ਆਪਾਂ ਡਾਈ ਜਾਂਦੇ ਆ।
ਹੈਂ ਬਾਬਾ, ਸਹੀ ਗੱਲ ਆ। ਓਏ ਹੋਏ, ਚਲੋ ਜੀ ਬੰਬ ਆ ਗਏ ਯਾ। ਵਾ ਜੀਓ ਸ਼ੇਰਾ, ਵਾ ਜੀਓ ਸ਼ੇਰਾ, ਵਾ ਜੀਓ ਸ਼ੇਰਾ। ਉਹਦੇ ਘੈਂਟ ਆਉਂਦੇ ਸ਼ੋਟ ਹਨਾ।
ਇੰਗਲੈਂਡ ਨਹੀਂ ਆਪਣੀ।
ਰਿੰਗ ਲਾਈਟ ਨਹੀਂ ਚਲਾ। ਚੱਲ
ਇੱਧਰ ਥੱਲੇ ਨਾ।
ਲੈ, ਧੂੰਆਂ ਨਿਕਲ ਗਿਆ ਹੀ ਫੜ ਕੇ।
ਧੂੰਆਂ ਹੀ ਨਿਕਲ ਗਿਆ ਇਹਦਾ।
ਉਹ ਨਹੀਂ, ਫੂਕ ਜੀ ਮਾਰੀ ਦੀ ਪਹਿਲਾਂ ਇਹਨੂੰ ਬਣਾ, ਫੂਕ ਜੀ ਗਰਮ ਜਿਹਾ ਕਰ ਇਹਨੂੰ ਜਰਾ, ਗਰਮ ਜਿਹਾ ਕਰਕੇ ਮਾਰ ਇਹਨੂੰ। ਹਾਂ, ਚੱਲ ਚੱਲ ਚੱਲ
ਕੋਸਾ ਆਪ ਹੋਏ ਮੁਰੇ ਹੁਣ।
ਚੱਲ ਚੱਲ ਚੱਲ। ਆ ਨਹੀਂ ਕੋ ਸਾਹਿਬ ਤੂੰ
ਜ਼ਿਆਦਾ ਫੂਕ ਵਾਲੀ ਆ।
ਤੇ ਬੈਠ ਰੱਖ ਕੇ
ਮੰਮੀ ਕਹ ਚਲਾਓ,
ਇੱਥੇ ਖਲੋ ਤੇ ਤੈਨੂੰ ਮੈਂ ਦਾ ਪਤਲੀ
ਜ਼ੋਰ ਨਾਲ ਚਲਾ ਨਾ।
ਇੱਕ ਇੱਧਰ ਰੱਖ, ਦੂਜੇ ਇੱਧਰ।
ਹਾਂ, ਇਦਾਂ ਦੋ ਤਿੰਨ ਇਕੱਠੇ ਸੁੱਟ, ਫੂਕ ਜੀ ਮਾਰ ਕੇ ਦੋ ਤਿੰਨ ਇਕੱਠੇ ਸੁੱਟ ਵੱਟ ਕੇ।
ਤੇ ਡਰ ਲੱਗਦਾ।
ਨਹੀਂ ਨਹੀਂ ਨਹੀਂ, ਇੱਕੋ ਹੀ ਚੱਲਿਆ ਵਾ, ਬਾਕੀ ਕਿੱਥੇ ਆ? ਕਿੱਥੇ ਫੂਕ ਮਾਰ? ਉਹ ਬੱਲੇ ਬੱਲੇ, ਇਹਦਾ ਚੰਗਾ ਖੜਾ ਗਈ ਓਏ।
ਉਹ ਤੇ ਵੇਖੀ ਜਾਏ, ਤੈਨੂੰ ਕੀ ਹੁੰਦਾ।
ਬੜਾ ਖਰਾਬ ਕੀਤਾ ਇਹਨਾਂ ਦਾ।
ਅਰੇ ਨਾ ਜ਼ੋਰ ਚ ਮਾਰਨਾ। ਚੱਲ ਚੱਲ
ਉਹ ਦਾਦੂ ਚ।
ਨਾ ਤੂੰ ਨਿਕਲ ਜੇ ਭਾਵੇਂ।
ਚੱਲ, ਤੇਰੇ ਚੱਲ ਗਏ ਓਏ। ਇਹ ਟੂਣਾ ਜੇ ਮਾਰਾ ਕੋ ਸਾਹਿਬ ਅੱਗੇ ਮੂਰੇ ਹੋਈ। ਹਾਏ ਓਏ ਹਾਏ ਓਏ ਹਾਏ ਓਏ। ਕੋ ਸਾਹਿਬ ਸਿੱਧੇ ਮਾਰੋ ਭਰਾ, ਠਾਂ ਨੂੰ ਸਿੱਧੇ ਮਾਰੋ।
ਫੂਕ ਨਹੀਂ ਬਣਦੀ, ਫੂਕ ਨਹੀਂ ਬਣਦੀ।
ਹਾਂ, ਫੂਕ ਨਹੀਂ ਬਣਦੀ। ਤਿੰਨ ਚਾਰ ਮਾਰਨਾ ਫੇਰ ਚੱਲਦੇ ਵਧੀਆ। ਹਾਂ,
ਕੱਲਾ ਹੀ ਜੱਟ ਸੌ ਵਰਗਾ। ਤਿੰਨ ਚਾਰ ਨਾਲ ਨਹੀਂ ਗੱਲ ਬਣਾਉਣੀ।
ਨਾ ਨਾ ਨਾ, ਇੱਕ ਨਾਲ ਹੀ ਗੱਲ ਬਣੂਗੀ। ਨਾ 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 ਨਾ, ਉਹ ਇਹਨੇ ਆਪਣੇ ਲੈ ਬਣੀ ਉਹ ਲੈ ਉੱਥੇ ਲੱਲਾ ਉਹ ਫਸਾਤੀ ਕਿੱਥੇ? ਉਹ ਲੈ, ਉਹ ਲੈ ਉੱਥੇ ਰਹਿ ਗਈ।
ਤੇਰਾ ਬੜਾ
ਇਹ ਕੀਤਾ ਜੀ,
ਕੰਮ ਖਤਰੇ ਵਾਲਾ ਵਾ।
ਇਹ ਰਹਿਣ ਦਿਓ ਖਤਰੇ ਵਾਲੇ ਭਰਾ ਕੰਮ। ਚੱਲ
ਨਹੀਂ ਬਣਦੀ ਗੱਲ।
ਚੱਲ ਕਿਹੜੇ ਹੇਠਾਂ ਬਹਿ ਕੇ ਨਾ, ਹੇਠਾਂ ਬਹਿ ਕੇ ਤੇ ਐਂ ਨਾਲ ਹੀ ਹੇਠਾਂ ਬਹਿ ਜੀ।
ਚਲੋ ਤੁਸੀਂ ਕਰੋ ਤੇ ਸਹੀ।
ਕੀਤਾ ਨਹੀਂ ਸੀ ਤਿਆਰ।
ਚਾਚਾ ਵੇਖ ਕੇ ਡਿੱਗ ਜਾਂਦਾ ਹੁੰਦਾ ਈ ਏ।
ਨਹੀਂ ਡਿੱਗਦਾ ਵੀ
ਗਾੜੀ ਹੋ ਹਾਂ।
ਨਹੀਂ, ਰੁਕ ਜਾ ਫਿਰ ਚੱਲ।
ਗਾੜੀ ਭਾਵੇਂ ਬੰਦਾ। ਚੱਲ ਗਿਆ ਈ।
ਚੱਲ ਗਿਆ ਈ, ਬੜਾ ਵਧੀਆ।
ਵੇਖਿਆ ਆਇਓ ਪੁੱਤ।
ਲੈ ਵੀ ਕੋਸਾ ਵਾਪ ਹੋਏ ਮੁਰੇ, ਹੁਣ ਵੇਨੇ ਪਹੁੰਚਦੀ ਕਿ ਨਹੀਂ ਉੱਤੇ।
ਲੈ ਮੈਂ ਹੁਣ ਕੋਸਾ ਮੁਰੇ ਗੋਲਾ ਲੱਗੇ ਆਹ ਵੇ ਦਾਦਾ ਫੁੱਲਝੜੀ ਲੱਗੀ ਚਲਾਉਣ, ਨਿੱਕੀ ਜੀ, ਛੋਟੀ ਜੀ, ਛੋਟੀ ਜੀ ਰਵੀ ਰਾਣੀ ਜੀ।
ਰੁਕ ਜਾਓ, ਰੁਕ ਜਾਓ।
ਆਏ ਬਾਬਾ ਭਾਈ, ਛੋਟੀ ਜੀ ਪਤਾ ਵੇ, ਛੋਟੀ ਜੀ ਚਾ ਦਾਦਾ ਕੋ ਛੋਟੀ ਜੀ ਚਾਓ। ਦਾਦਾ ਕੋ ਦਾਦਾ ਜੀ ਛੋਟੀ ਜੀ ਚਾਓ ਤੁਸੀਂ।
ਉਹ ਆ ਗਈ।
ਲੈ ਇੱਥੇ ਰੱਖੋ, ਇਹਨੂੰ ਪਤਾ ਨਹੀਂ ਹੁੰਦਾ ਕਿੱਧਰ ਨੂੰ ਚੱਲਦੀ।
ਉਹ ਛੋਟੀ ਜੀ ਚੋਣ ਲੱਗੇ ਦਾਦਾ, ਦਾਦੇ ਨੂੰ ਤੀੜ ਪੁੱਜਣੀ।
ਆਹ ਵੇਖੀ ਕਿੰਨਾ ਵਧੀਆ ਲੱਗਦਾ ਉਹ ਤੇ ਵੇਖ।
ਓਏ ਓਏ ਓਏ, ਤਾਂ ਨੂੰ ਉੱਪਰ ਨੂੰ ਜਾਣੀ, ਉੱਪਰ ਨੂੰ, ਉੱਪਰ ਨੂੰ ਜਾਓ।
ਉੱਪਰ ਜਾਣੀ।
ਛੁਕ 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 ਛੁਕ। ਓ ਜੱਗੀ ਓਏ, ਓਏ ਜੱਗੀ ਓਏ, ਓਏ ਤਾਂ ਉੱਪਰ ਰੱਖੋ, ਉੱਪਰ ਓਏ
ਓਏ,
ਏ
ਤਾਂ।
ਆ ਗਿਆ, ਆ ਗਿਆ।
ਆਈ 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 ਓਏ ਯੋ
ਇਹ ਪੀਸ ਫਟੀ ਵੀ ਨਹੀਂ।
ਇਹ ਥਾਂ ਨਹੀਂ
ਫਟੀ ਨਹੀਂ ਇਹ।
ਜੱਗੀ ਉੱਪਰ।
ਦਿੱਤਾ ਇਹਨੇ।
ਖਾਈ। ਆ ਵੇਖੀ।
ਦਾਦਾ ਨੂੰ ਦਾਦਾ ਚੁੰਦੇ ਦਾਦਾ।
ਓਏ
ਓਏ ਚੱਲਦਾ ਹੀ ਓਏ। ਇਹਦਾ ਕਰਕੇ ਲੈਂਦੇ ਦੱਸ ਲੈਂਦੀ ਨਹੀਂ ਹੁਣ।
ਮਾਸੀ ਨੇ ਤਰਾ ਕੱਢਤਾ ਹੀ।
ਇੱਥੇ ਪਿਆ ਸੀ।
ਇੱਧਰ ਆਇਓ ਆ।
ਹੋਇਆ ਨਹੀਂ ਉਦਾਂ ਆ ਹੁਣ।
ਕਿੱਧਰ ਨੂੰ ਗਈ ਆ? ਉਹ ਹੀ ਗਈ ਉਹ ਹੁਣ ਪਟਾਕਾ ਵੀ ਆਈ ਦਾ, ਹੁਣ ਪਿਆ ਪਟਾਕਾ।
ਓਏ ਹੁਣ ਪਿਆ ਈ ਪਟਾਕਾ। ਲੈ ਹੁਣ ਕਾਨੇ ਵਾਲੀ ਹਲਵਾਈ ਦੀ ਵਾਰੀ ਆ ਗਈ।
ਤੂੰ ਫਿਰ ਵੈਰੀ ਗੁੱਡ ਬੱਚਾ ਨਾ।
ਇਹ ਪਤਾ ਨਹੀਂ ਕਿਹਦੇ ਘਰ ਡਿੱਗ ਪੈਣੀ ਉਹਨੇ।
ਵਿੰਗੀ ਵਿੰਗੀ ਵਿੰਗੀ।
ਗੁਰੂਆ ਧਿਆਨ ਨਾਲ, ਵਿੰਗੀ ਵਿੰਗੀ ਓਏ।
ਪਾਪਾ ਚਲੋ।
ਆ ਜਾ ਆ ਜਾ,
ਉਹਨੇ ਨੇ ਕਿੱਧਰ ਮਰ ਜਾਣਾ ਸੀ ਵਿੱਚ। ਚਲ ਗਈ, ਚਲ ਗਈ, ਚਲ ਗਈ ਓਏ।
ਮੈਂ ਪੈਰ ਨਾਲ ਮਾਰਨ ਡਈ।
ਓਏ ਓਏ, ਵੇਖੀ ਵੇਖੀ, ਪਾਪਾ ਚਲਾਉਣ ਲੱਗੇ ਆ।
ਪਾਪਾ ਚੋਣ ਲੱਗੇ ਆ, ਵੇਖੀ ਦੂਰ ਕਰਕੇ ਵਿਖਾ ਇਹਨੂੰ।
ਉਹ ਵੇਖੀ, ਉਹ ਵੇਖ,
ਓ ਮੈਂ
ਉਹ ਵੇਖ, ਓਏ ਓਏ।
ਧਿਆਨ ਨਾਲ।
ਓਏ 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 ਚਲ ਗਈ, ਓਏ ਚਲ ਗਈ, ਓਏ ਓਏ ਉੱਪਰ ਚਲ ਗਈ, ਉੱਪਰ ਚਲ ਗਈ, ਚਲ ਗਈ।
ਆ ਚੱਲ ਗਈ ਓ।
ਚਲੋ ਬਾਏ।
ਹਾਂ ਜੇ ਬੱਚ ਬੰਦ ਕਰ ਦੋ ਕਾਕੇ ਠੰਡ ਵਿੱਚ ਹੋਈ
ਹਾਂ, ਕੀ ਹੋਣ ਡਿਆ ਵਾ?
ਚੱਲ ਆ ਮੇਰੇ ਕੋਲ।
ਮਰਨ ਦੀ ਏ। ਹੋਰ ਹੋਰ ਕੀ ਹੋਣਾ?
ਚਲ ਆਇਆ ਮੇਰੇ ਕੋਲ।
ਚੱਲ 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 ਚੱਲ, ਉਹ ਸਭ ਭਾਈ ਮੁਰੇ ਚੱਲ। ਪਰ ਆਇਆ ਇਹ ਕੰਮ ਚੰਗਾ ਤੇਜ਼ ਹੀ ਇਹਦਾ।
ਕਾਕਾ ਤੇ ਨੀ ਨਾ ਮਾਰਦਾ।
ਨਹੀਂ ਨਹੀਂ, ਕੋਈ ਪਤਾ ਨਹੀਂ ਇਹਦਾ। ਚੱਲ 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 ਓਏ ਓਏ, ਤੇਰੇ ਬੜੇ ਦੀ
ਉਹ ਇੱਦਾਂ ਨਾ ਵੱਜ ਕੇ।
ਆਹ ਤੇ ਉਧਰੋਂ
ਲੈ ਵੱਡਾ ਲੱਗੇ
ਕੀ ਆ?
ਨਾਲ ਪਊਗੀ ਜਿਹੜੀ ਇੱਧਰ ਫੜ ਇਧਰੋਂ ਪੈਣੀ।
ਨਾਰ ਚਲਾਉਣ ਨੂੰ ਨਾ ਜਿਹੜਾ। ਗਾੜੀ ਹੋ ਚਾਚੀ, ਆ ਜਾ।
ਤੇ ਵੇਖ ਹੁਣ ਹੈਪੀ ਦੀਵਾਲੀ। ਓਏ ਓਏ, ਉਹ ਤੇਰੀ ਉਹ ਚੰਗਾ ਚੰਗਾ, ਉਹ ਤੇਰੀ ਓਏ।
ਉਹ ਗੁਰੂਆ ਬੜੀ ਘੈਂਟ ਬਣੀ ਓ ਰੀਲ।
ਚੱਲ ਰੁਕ ਜਾ, ਰੁਕ ਜਾ।
ਮੇਰੇ ਵੱਲ ਨਹੀਂ ਲੱਗੀ। ਚੱਲ ਇਹ ਕਾਲ
ਇਹ ਚਾਵਾਂ ਕਿ ਨਾ?
ਆਓ ਆਓ ਆਓ, ਗਾੜੀ ਆਓ, ਕੋਈ ਨਹੀਂ ਹੁੰਦਾ।
ਆ ਕਾਲ।
ਗੁਰੂਆ ਤੂੰ ਲੇਟ ਬੜੀ ਛੱਡੀ ਓ।
ਉਹ ਨਹੀਂ, ਜ਼ੋਰ ਇਹਨੇ ਘੱਟ ਮਾਰਿਆ ਤੇ
ਇਦਾਂ ਹੀ ਕਰੀ ਜਾਂਦੇ।
ਆਪੇ ਤਾਂ ਜਾਂਦੀ ਆ।
ਆਈ ਤੇਰੇ ਵਾਸਤੇ।
ਛੋਟੇ ਜਿਹੇ ਦਵਾਂ, ਛੋਟੇ ਜਿਹੇ ਆ ਵੀ ਇੱਥੇ ਹੈਗੇ ਛੋਟੇ ਜਿਹੇ।
ਲੈ ਵੀ ਹਰਗੁਣ, ਨਿੱਕੇ ਦਿੰਨੇ ਪਟਾਕੇ। ਆ ਵੀ ਹਰਗੁਣ, ਆ ਚਲਾ।
ਲਿਆ ਦੇ ਯਾਰ ਹਰਗੁਣ, ਲੈ ਛੋਟੇ ਪੁੱਤ। ਆ ਲੈ ਛੋਟੇ ਜਿਹੇ ਲੈ।
ਨਹੀਂ ਬਣਦੀ ਗੱਲ,
ਆ ਲੈ, ਆ ਲੈ ਨਿੱਕੇ।
ਇਹ ਨਹੀਂ ਲਾਉਂਦੀ।
ਨਹੀਂ ਬਣਨੀ ਗੱਲ, ਨਹੀਂ ਬਣਨੀ।
ਏਦਾਂ ਹੀ ਅੱਗੇ ਖਰਾਬ ਹੋ ਗਈ।
ਕੋ ਸਾਹਿਬ ਆਪ ਹੋਏ ਹੁਣ ਮੁਰੇ।
ਛੋਟੇ ਨੂੰ ਤਾਂ ਮਸਾਲਾ ਡਾਤਾ, ਕੋਚ ਕੀ ਕਰੇ ਤੇ ਖਾ ਲਵੇ।
ਚੱਲਦੀ ਆ, ਕਿਉਂ ਨਹੀਂ? ਆਰਾਮ ਨਾਲ ਚੱਲਣੀਆਂ ਚਾਹੀਦੀਆਂ।
ਆਹ ਨੀ ਡੈਡੀ ਦੇ ਵਾਂਗ ਡੱਬੀਆਂ ਇਹਨਾਂ।
ਆਈ ਹਰਗੁਣ, ਆਈ
ਲੈ ਵੇ, ਚੱਲ ਗਈ ਕਿ ਨਹੀਂ?
ਆ ਵੀ ਐਂ ਨੂੰ ਚੱਲਦੀ।
ਹਾਈ ਹਾਈ।
ਓ ਨਿੱਕੇ ਹੀ ਓਏ, ਲਓ ਨਿੱਕੇ ਪੁੱਤ, ਲੈ ਚਾਓ ਆਪੇ।
ਇੱਕ ਲੰਬੀ
ਉਹ ਬਾਹਰ ਉੱਥੇ ਅੱਗ ਲਾ,
ਓਏ ਗੁਰੂਆ,
ਰਹਿਣ।
ਐਵੇਂ ਸਾਰਿਆਂ ਦੇ ਪਟਾਕੇ ਚੱਲ ਜਾਣੇ।
ਓਏ ਦਾਦਾ ਹੁਣ ਡਿਆ ਗੁੱਸੇ ਹੁਣ।
ਆਹੋ, ਬੋਰੇ ਦੇ ਉੱਤੇ।
ਚਲੋ ਲਿਆ।
ਆਈ।
ਲਾ ਲਾ।
ਅਨਾਰ ਲਗਾ ਚਲਾਉਣਾ ਇੱਕ ਨਿੱਕਾ ਨਿੱਕਾ ਨਾਰ ਹੀ ਏ। ਚਲਾ ਦੇ ਨਾਰ ਹੀ ਉਹ, ਚਲਾ ਦੇ, ਚਲਾ ਦੇ। ਨਿੱਕਾ ਨਾਰ ਆ, ਖਲੋਤਾ ਰਹਿ ਭਾਵੇਂ, ਕੋਈ ਗੱਲ ਨਹੀਂ। ਚੱਲ ਖਲੋਤਾ ਰਹਿ, ਕੀ ਹੋਇਆ ਵਾ?
ਲੱਗਣ ਤੇ ਦੇ।
ਓਏ ਹੋਏ ਹੋਏ, ਚੰਗੀ ਆਵਾਜ਼ ਈ ਓਏ, ਚੰਗੀ।
ਗੁਰੂਆ ਬਹੁਤਾ ਹੀ ਧਮਕ ਕੁੜੀ ਓਏ।
ਪਾਪਾ ਕਹਿੰਦਾ ਮੈਨੂੰ ਚੜਾ ਢੇਰ ਚਲਾ ਲੈਂਦਾ ਵੀ ਅਜੇ ਹੱਥ ਨੂੰ ਸੇਕ ਨਹੀਂ ਪਿਆ। ਡੜੇ ਅਸੀਂ ਚਾਹੀਏ ਤਾਂ ਕੱਲਾ ਚਲਾਉਂਦਾ ਰਿਹਾ ਹੁਣ ਹੈ, ਸਾਰੀ ਦੁਨੀਆ ਉਤਰ ਗਈ ਆ ਤੇ ਪਾਪਾ ਹੈਂ, ਇੱਕ ਫੁੱਲ ਚੜੀ ਨੂੰ ਖੰਡੀ ਸਵੇਰ ਦੀ ਡਿਆ ਸੀ।
ਹਾਂ।
ਇਹ ਚਲਾਉਣੇ ਆ, ਬਸ ਕਰੀਏ ਕਿ
ਇਹ ਕੀ ਚਲਾਉਣ ਲੱਗਿਆ?
ਚਲਾਉਣਾ ਕੀ? ਇਹ ਕੋਈ ਨਹੀਂ, ਬੜੇ ਚਿਰ ਦਾ ਡਿਆ, ਇਹਨੂੰ ਅੱਗ ਚ ਲਾਉਣ ਲੱਗਣ ਲਈ।
ਆਲਾ ਗੰਡਾ ਬੰਬ ਚਲਾ।
ਤੂੰ ਤਾਂ ਤੇਰੀ ਤੇ।
ਕਵੇਲਾ ਹੋਣ ਡਿਆ।
ਜੱਸੀ, ਆਲਾ ਗੰਡਾ ਬੰਬ ਚੱਲੂ ਬਾਵੇ ਦਾ ਪੀਤਾ ਲੀਕ ਹੋ।
ਹਾਂ ਬਸ। ਲੈ ਡੈਡੀ, ਆ ਚਲਾ ਗੰਡਾ।
ਆ ਲੈ ਕਰ ਗੱਲ ਵੇ।
ਲੈ ਵੀ ਤੀਲਾ ਫੂਕ ਦਿੱਤੀਆਂ, ਚੱਲ ਗਿਆ ਹੁਣ।
ਡੱਬੀ ਤਾਂ ਦੀ ਮੁੱਕ ਗਈ ਉਹਦੇ।
ਡੱਬੀ ਮੁਕਾਤੀ ਜਵਾਨ ਨੇ, ਉਹ ਅੱਗ ਨਹੀਂ ਲੱਗੀ ਉਹਨੂੰ।
ਹਾਂਜੀ।
ਰਾਮ ਦਿਆ।
ਆਪੇ ਮੇਰਾ ਕੀ ਕਸੂਰ ਦੱਸ ਉਹਦਾ?
ਆਪੇ ਰੱਬ ਨੂੰ ਹੀ ਆਈ ਆ।
ਰੱਬ ਰੱਬ ਨਾ ਹੁੰਦੀ ਹਵਾ।
ਹੁਣ ਭਾਵੇਂ ਚੱਲ ਜੇ।
ਨੂੰ ਭੱਠੀ ਪੁੱਠੀ ਜੀ ਡਾਓ ਇੱਕ ਵਾਰੀ ਫੇਰ ਜਾਨੀ ਏ।
ਮੋਮਬੱਤੀ ਲਿਆਉਣੀ ਪੈ।
ਚੱਲ ਹੁਣ ਰੱਬ ਨਾ ਹਵਾ ਉਹ ਚੱਲ ਗਈ।
ਹੋਈ ਚੱਲ।
ਮੈਂ ਹੁਣ ਡੈਡੀ ਤੇ ਡੈਡੀ ਦਾ ਨਾਂ ਦਾ ਨਾ ਬੋਲੇ ਸੋਨਹਾਲ।
ਚੱਲ ਗਈ ਆ। ਇਹ ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬੰਦੀਛੋੜ ਦਿਵਸ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਆ ਕੀ ਬਣ ਗਿਆ?
ਵਧਾਈਆਂ।
ਹੈਂ,
ਇੱਕ ਮਿੰਟ।
ਦੀਪੂ ਵਿਆਹ ਹਲਵਾਈ ਲਾ ਉਹ ਜਿਹੜੀ ਇਹ ਬਣਾਉਣੀ, ਵੀਡੀਓ ਬਣਾਉਣੀ ਆ ਉਹ ਵੀ।
ਕਿਹੜੀ ਕਿਹੜੀ ਬਣਾਉਣੀ? ਨਹੀਂ ਕੁਛ ਹੁੰਦਾ।
ਉਹ ਕਿੱਡਾ ਸੋਹਣਾ ਲੱਗਣ ਡਿਆ ਹਰਗੁਣ।
ਉਹ ਚਾਹੀ ਆ ਲੈ ਐ ਪਰ ਉਹ ਉਹ ਚਲੋ ਛੇਤੀ ਕਰ ਦੋ। ਲੈ ਆਓ, ਚੱਲ ਮੈਂ ਚਾਹਾਂ ਏਦਾਂ ਕਦੀ।
ਵੀਡੀਓ ਬਣਾਉਣੀ ਆ। Happy birthday.
Wow, happy birthday, happy birthday ਕਰ ਦੋ।
Happy birthday.
Happy birthday to you. ਪਹਿਲਾਂ ਪਹਿਲੀ ਫੁੱਲ ਝੜੀ ਜਿਹੜੀ ਨਹੀਂ ਚਲਾਈ ਹੁਣ ਆਪ। ਓ happy birthday, happy birthday, happy birthday.
ਉਹ ਵੀ ਪਿੱਛੇ।
ਕਿੱਥੇ ਪੈੜ ਇਹਨੂੰ ਇੱਧਰ ਕਰ ਦੋ, ਠੀਕ ਆ। Happy birthday, happy birthday, happy birthday.
Happy birthday to you, happy birthday to you, happy birthday Hargun to you,
Hargun ਅਗਲੇ ਸਾਲ ਵੇਖਣਾ, ਮੈਂ ਡਰਦੀ ਆਂ।
Hargun, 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 Hargun.
ਹਰ ਨੇ ਅਗਲੇ ਸਾਲ ਕਿਹਾ ਕਰਨਾ ਮੈਨੂੰ ਲਿਆ ਕੇ ਦਿਓ, ਮੈਂ ਚਾਹੁੰਦਾ ਆ ਇੱਕ।
ਹਾਂ।
ਵਾਓ, ਆਵੇ ਫੁੱਲ ਚੱਲਦੀ ਆ, ਫੁੱਲ ਚੜੀ ਚੱਲਦੀ ਆ।
ਇਹ ਫੁੱਲ ਝੜੀ ਚੱਲਣ ਦੀ ਬੜੀ ਸੋਹਣੀ ਚੱਲਦੀ ਹੋਈ। ਬੜਾ ਮਜ਼ਾ ਆਉਂਦਾ ਹਰਗੁਣ ਨੂੰ।
ਹਾਂ, ਇਹ ਗੋਲ ਕਿਤਾਰ ਬਣਦੇ ਆ।
ਸ਼ੰਭੂ ਬੰਦਾ ਸਾਰੇ ਇਹੀ ਲੈ।